ਦਮ ਕਹਿੰਦੀ ਏ, ਤੈਨੂੰ ਸਮਝ ਜਰਾ ਨਾ ਪੈਂਦੀ ਏ। ਤੇਰੀ ਮੱਤ ਤੇ ਪੜਦਾ ਪਾ ਬੈਠੀ ਏ ਮਾਇਆ ਦੀ ਝਲਕਾਰ ਮਨਾ, ਤੈਨੂੰ ਸਮਝ ਨਹੀਂ ਓ, ਸਮਝ ਨਹੀਂ ਓ, ਵਿਸਰ ਗਿਆ ਕਰਤਾਰ ਮਨਾ, ਤੈਨੂੰ ਸਮਝ ਨਹੀਂ ਓ, ਸਮਝ ਨਹੀਂ ਓ, ਵਿਸਰ ਗਿਆ ਕਰਤਾਰ ਮਨਾ, ਤੈਨੂੰ ਸਮਝ ਨਹੀਂ ਓ।
ਸਮਝ ਨਹੀਂ ਓ, ਵਿਸਰ ਗਿਆ ਕਰਤਾਰ ਮਨਾ, ਤੈਨੂੰ ਸਮਝ ਨਹੀਂ ਓ, ਸਮਝ ਨਹੀਂ ਓ, ਵਿਸਰ ਗਿਆ ਕਰਤਾਰ ਮਨਾ, ਤੈਨੂੰ ਸਮਝ ਨਹੀਂ ਓ।
ਗੁਰਬਾਣੀ ਹਰਦਮ ਕਹਿੰਦੀ ਏ, ਤੈਨੂੰ ਸਮਝ ਜਰਾ ਨਾ ਪੈਂਦੀ ਏ। ਤੇਰੀ ਮੱਤ ਤੇ ਪਰਦਾ ਪਾ ਬੈਠੀ ਏ ਮਾਇਆ ਦੀ ਝਲਕਾਰ ਮਨਾ, ਤੈਨੂੰ ਸਮਝ ਨਹੀਂ ਓ, ਸਮਝ ਨਹੀਂ ਓ, ਵਿਸਰ ਗਿਆ ਕਰਤਾਰ ਮਨਾ, ਤੈਨੂੰ ਸਮਝ ਨਹੀਂ ਓ।
ਸਮਝ ਨਹੀਂ ਓ, ਵਿਸਰ ਗਿਆ ਕਰਤਾਰ, ਤੈਨੂੰ ਸਮਝ ਨਹੀਂ ਓ, ਸਮਝ ਨਹੀਂ ਓ, ਵਿਸਰ ਗਿਆ ਕਰਤਾਰ ਮਨਾ, ਤੈਨੂੰ ਸਮਝ ਨਹੀਂ ਓ।
ਜਰ ਜ਼ਮੀਨਾਂ ਸੋਨੇ ਚਾਂਦੀ ਦੀ ਤੈਂ ਪਾ ਲਈ ਹੱਟੀ, ਜਰ ਜ਼ਮੀਨਾਂ ਸੋਨੇ ਚਾਂਦੀ ਦੀ ਤੈਂ ਪਾ ਲਈ ਹੱਟੀ। ਨੇਕੀ ਧਰਮ ਸਚਾਈ ਵਾਲੀ ਨਾ ਕੋਈ ਖੱਟੀ ਖੱਟੀ, ਨੇਕੀ ਧਰਮ ਸਚਾਈ ਵਾਲੀ ਨਾ ਕੋਈ ਖੱਟੀ ਖੱਟੀ। ਜਰ ਜ਼ਮੀਨਾਂ ਸੋਨੇ ਚਾਂਦੀ ਦੀ ਤੈਂ ਪਾ ਲਈ ਹੱਟੀ, ਨੇਕੀ ਧਰਮ ਸਚਾਈ ਵਾਲੀ ਨਾ ਕੋਈ ਖੱਟੀ ਖੱਟੀ। ਸਿਮਰਨ ਭਜਨ ਬਿਨਾ ਸਭ ਬਾਕੀ, ਸਿਮਰਨ ਭਜਨ ਬਿਨਾ ਸਭ ਬਾਕੀ, ਝੂਠੇ ਹੋਰ ਵਪਾਰ ਮਨਾ, ਤੈਨੂੰ ਸਮਝ ਨਹੀਂ ਓ, ਸਮਝ ਨਹੀਂ ਓ, ਵਿਸਰ ਗਿਆ ਕਰਤਾਰ ਮਨਾ, ਤੈਨੂੰ ਸਮਝ ਨਹੀਂ ਓ।
ਸਮਝ ਨਹੀਂ ਓ, ਵਿਸਰ ਗਿਆ ਕਰਤਾਰ ਮਨਾ, ਤੈਨੂੰ ਸਮਝ ਨਹੀਂ ਓ, ਸਮਝ ਨਹੀਂ ਓ, ਵਿਸਰ ਗਿਆ ਕਰਤਾਰ ਮਨਾ, ਤੈਨੂੰ ਸਮਝ ਨਹੀਂ ਓ।
ਸਮਝ ਨਹੀਂ ਓ, ਵਿਸਰ ਗਿਆ ਕਰਤਾਰ ਮਨਾ, ਤੈਨੂੰ ਸਮਝ ਨਹੀਂ ਓ, ਸਮਝ ਨਹੀਂ ਓ, ਵਿਸਰ ਗਿਆ ਕਰਤਾਰ ਮਨਾ, ਤੈਨੂੰ ਸਮਝ ਨਹੀਂ ਓ।
ਸਮਝ ਨਹੀਂ ਓ, ਵਿਸਰ ਗਿਆ ਕਰਤਾਰ ਮਨਾ, ਤੈਨੂੰ ਸਮਝ ਨਹੀਂ ਓ, ਸਮਝ ਨਹੀਂ ਓ, ਵਿਸਰ ਗਿਆ ਕਰਤਾਰ ਮਨਾ, ਤੈਨੂੰ ਸਮਝ ਨਹੀਂ ਓ।
ਇਹ ਚਾਲੀ ਗੰਜ ਕਾਰੂ ਨੇ ਜੋੜੇ ਨਾਲ ਨਹੀਂ ਕੁਝ ਲੈ ਗਿਆ, ਚਾਲੀ ਗੰਜ ਕਾਰੂ ਨੇ ਜੋੜੇ ਨਾਲ ਨਹੀਂ ਕੁਝ ਲੈ ਗਿਆ। ਖਾਲੀ ਹੱਥੀਂ ਤੁਰ ਗਿਆ ਜੱਗ ਤੋਂ, ਸਭ ਕੁਝ ਪਿੱਛੇ ਹੀ ਰਹਿ ਗਿਆ।
ਖਾਲੀ ਹੱਥੀਂ ਤੁਰ ਗਿਆ ਜੱਗ ਤੋਂ, ਸਭ ਕੁਝ ਪਿੱਛੇ ਹੀ ਰਹਿ ਗਿਆ। ਇਹ ਧੀਆਂ ਪੁੱਤਰ ਭੈਣ ਭਰਾ ਸਭ, ਧੀਆਂ ਪੁੱਤਰ ਭੈਣ ਭਰਾ ਸਭ, ਮਤਲਬ ਦਾ ਸੰਸਾਰ ਮਨਾ ਤੈਨੂੰ ਸਮਝ ਨਹੀਂ ਓ, ਸਮਝ ਨਹੀਂ ਓ, ਵਿਸਰ ਗਿਆ ਕਰਤਾਰ ਮਨਾ ਤੈਨੂੰ ਸਮਝ ਨਹੀਂ ਓ।
ਸਮਝ ਨਹੀਂਓ ਵਿਸਰ ਗਿਆ ਕਰਤਾਰ ਮਨਾ ਤੈਨੂੰ ਸਮਝ ਨਹੀਂਓ, ਸਮਝ ਨਹੀਂਓ ਵਿਸਰ ਗਿਆ ਕਰਤਾਰ ਮਨਾ ਤੈਨੂੰ ਸਮਝ ਨਹੀਂਓ।
ਇਹ ਸੇਵਾ ਸਿਮਰਨ ਨਾਮ ਦੇ ਬਾਝੋਂ ਨਾਲ ਨਹੀਂ ਕੁਝ ਜਾਵੇ। ਸੇਵਾ ਸਿਮਰਨ ਨਾਮ ਦੇ ਬਾਝੋਂ ਨਾਲ ਨਹੀਂ ਕੁਝ ਜਾਵੇ। ਤੈਸਾ ਹੀ ਫਲ ਮਿਲਦਾ ਬੰਦੇ ਜੈਸੇ ਕਰਮ ਕਮਾਵੇ। ਤੈਸਾ ਹੀ ਫਲ ਮਿਲਦਾ ਬੰਦੇ ਜੈਸੇ ਕਰਮ ਕਮਾਵੇ। ਇਸ ਦੁਨੀਆ ਤੋਂ ਕਈ ਦਲਬੀਰੇ ਤੁਰ ਗਏ ਬਾਜੀ ਹਾਰ ਮਨਾ ਤੈਨੂੰ ਸਮਝ ਨਹੀਂ ਓ, ਸਮਝ ਨਹੀਂ ਓ, ਵਿਸਰ ਗਿਆ ਕਰਤਾਰ ਮਨਾ ਤੈਨੂੰ ਸਮਝ ਨਹੀਂ ਓ।
ਸਮਝ ਨਹੀਂਓ ਵਿਸਰ ਗਿਆ ਕਰਤਾਰ ਮਨਾ ਤੈਨੂੰ ਸਮਝ ਨਹੀਂਓ, ਸਮਝ ਨਹੀਂਓ ਵਿਸਰ ਗਿਆ ਕਰਤਾਰ ਮਨਾ ਤੈਨੂੰ ਸਮਝ ਨਹੀਂਓ।
ਸਮਝ ਨਹੀਂ ਓ ਵਿਸਰ ਗਿਆ ਕਰਤਾਰ ਮਨਾ ਤੈਨੂੰ ਸਮਝ ਨਹੀਂ ਓ, ਸਮਝ ਨਹੀਂ ਓ ਵਿਸਰ ਗਿਆ ਕਰਤਾਰ ਮਨਾ ਤੈਨੂੰ ਸਮਝ ਨਹੀਂ ਓ।
ਸਮਝ ਨਹੀਂਓ ਵਿਸਰ ਗਿਆ ਕਰਤਾਰ ਮਨਾ ਤੈਨੂੰ ਸਮਝ ਨਹੀਂਓ, ਸਮਝ ਨਹੀਂਓ ਵਿਸਰ ਗਿਆ ਕਰਤਾਰ ਮਨਾ ਤੈਨੂੰ ਸਮਝ ਨਹੀਂਓ।
ਵੇਖੋ, ਕਹਿੰਦੇ ਸੇਵਾ ਸਿਮਰਨ ਨਾਮ ਦੇ ਬਾਝੋਂ।